Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਜੀ ਵੈਜ creamy sandwich ਤੇ ਪ੍ਰੋਟੀਨ ਰਿਚ ਵੀ ਹੈ ਇਹ। ਤੇ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲਾਂ ਇਹ ਦਹੀਂ ਲੈ ਲਿਆ ਸੀਗਾ ਮੈਂ, ਦਹੀਂ ਨੂੰ ਕੱਪੜੇ 'ਚ ਪਾ ਕੇ, ਸੂਤੀ ਕੱਪੜੇ 'ਚ ਪਾ ਕੇ ਥੋੜ੍ਹੀ ਦੇਰ ਟੰਗਤਾ ਸੀਗਾ, ਇਹਦਾ ਸਾਰਾ ਐਕਸਟਰਾ ਪਾਣੀ ਨਿਕਲ ਗਿਆ ਤੇ creamy creamy texture ਬਣ ਗਿਆ ਇਹਦਾ ਹੁਣ। ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂ, ਘੋਲ ਲਾਂਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਪਾਵਾਂਗੇ। ਪਹਿਲਾਂ ਧਨੀਆ ਪਾ ਲਿਆ, ਟਮਾਟਰ ਪਾ ਲਾਂਗੇ। ਇੱਕ ਟਮਾਟਰ ਕੱਟ ਲਿਆ ਸੀ ਬਰੀਕ ਬਰੀਕ, ਇੱਕ ਸ਼ਿਮਲਾ ਮਿਰਚ ਕੱਟ ਲਈ ਸੀ ਬਰੀਕ ਬਰੀਕ, ਇੱਕ ਪਿਆਜ਼ ਕੱਟ ਲਿਆ ਬਰੀਕ ਬਰੀਕ, ਹਰੀ ਮਿਰਚ ਲੈ ਲਈ ਬਰੀਕ ਬਰੀਕ ਕੱਟ ਕੇ। ਆਪ ਹੋਰ ਵੀ ਸਬਜ਼ੀਆਂ ਪਾ ਸਕਦੇ ਇਹਦੇ ਵਿੱਚ। ਪਨੀਰ ਪਾ ਲਿਆ ਕੱਦੂਕਸ ਕਰਕੇ। ਬਹੁਤ ਪ੍ਰੋਟੀਨ ਰਿਚ ਬਣੇਗਾ ਆਪਣਾ sandwich. ਮੋਜ਼ਰੇਲਾ ਚੀਜ਼ ਪਾ ਲਈ, ਇਹਦੇ ਨਾਲ creamy creamy texture ਆਏਗਾ। ਰੈੱਡ ਸੌਸ ਪਾ ਲਈ, ਇੱਕ ਚਮਚਾ ਰੈੱਡ ਸੌਸ ਦਾ ਪਾ ਲਿਆ, ਇੱਕ ਚਮਚਾ ਆਪਾਂ ਨੇ ਗ੍ਰੀਨ ਸੌਸ ਪਾ ਲਈ, ਧਨੀਆ ਪਾ ਲਿਆ ਜੀ ਰੋਸਟ ਕੁੱਟਿਆ ਹੋਇਆ, ਕਾਲੀ ਮਿਰਚ ਪਾ ਲਈ, ਨਮਕ ਪਾ ਲਿਆ ਆਪਣਾ ਸਵਾਦ ਅਨੁਸਾਰ। ਆਮਚੂਰ ਪਾਊਡਰ ਪਾ ਲਿਆ ਆਪਾਂ ਨੇ 2 ਚਮਚੇ। ਹੋਰ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਾਂਗੇ, ਚੰਗੀ ਤਰ੍ਹਾਂ ਰਲਾ ਲਾਂਗੇ। ਲਓ ਜੀ, ਆਪਾਂ ਬਰਾਊਨ Bread ਲੈ ਲਿਆ। ਹੁਣ ਇਹਦੇ ਉੱਪਰ ਸਾਰੇ ਉੱਪਰ ਸਾਰਾ ਪੇਸਟ ਲਗਾ ਲਾਂਗੇ। ਜ਼ਿਆਦਾ ਜ਼ਿਆਦਾ ਲਗਾਵਾਂਗੇ, creamy texture ਜਿਹਾ ਆਏ ਇਹਦੇ ਵਿੱਚ। ਬੱਚੇ ਬੜੇ ਸਾਰਿਆਂ ਨੂੰ ਪਸੰਦ ਆਉਂਦਾ ਹੈ। ਜਦੋਂ ਵੀ ਛੋਟੀ ਮੋਟੀ ਭੁੱਖ ਹੋਏ ਤਾਂ ਆਪਣਾ ਬਣਾ ਕੇ ਖਾ ਸਕਦੇ ਆ। ਲਓ ਜੀ, ਆਪਾਂ ਤਵੇ ਦੇ ਉੱਪਰ ਮੱਖਣ ਲਗਾ ਲਿਆ। ਬਰਾਊਨ Bread ਜਿਹੜਾ ਪੇਸਟ ਲਗਾਇਆ ਆਪਾਂ, ਹੁਣ ਇਹਨੂੰ ਤਵੇ ਦੇ ਉੱਪਰ ਰੱਖਾਂਗੇ, ਰੋਸਟ ਕਰਾਂਗੇ। ਮੀਡੀਅਮ ਗੈਸ ਤੇ ਹੀ ਕਰਨਾ ਇਸ ਨੂੰ, ਤਾਂ ਇਹਦਾ ਕਲਰ ਬਹੁਤ ਸੋਹਣਾ ਆਏਗਾ। ਬਹੁਤ ਸੋਹਣਾ ਕਲਰ ਆਇਆ ਹੈ। ਗੈਸ ਮੀਡੀਅਮ ਹੀ ਰੱਖਣੀ ਆ।
ਮੱਖਣ ਹੋਰ ਲਗਾ ਲਾਂਗੇ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਆਪਣਾ ਸੈਂਡਵਿਚ। ਹੁਣ ਇਹਨੂੰ ਆਪਾਂ ਕੱਟ ਲਾਂਗੇ ਗਰਮ ਗਰਮ। ਬਾਕੀ ਹੋਰ ਵੀ ਸਾਰੇ ਬਣ ਕੇ ਬਣਾ ਲਾਂਗੇ ਆਪਾਂ। ਲੋ ਜੀ, ਕੱਟ ਲਿਆ, ਬਹੁਤ ਸੋਹਣਾ ਕ੍ਰੀਮੀ ਕ੍ਰੀਮੀ texture ਆਇਆ। ਲੋ ਜੀ, ਆਪਾਂ ਸਾਰੇ ਬਣਾ ਕੇ ਤਿਆਰ ਕਰ ਲਏ। ਬਹੁਤ ਸੋਹਣਾ ਬਣਿਆ ਜੀ ਸੈਂਡਵਿਚ। ਆਪ ਵੀ ਬਣਾਓ ਜੀ, ਆਪ ਵੀ ਖਾਓ। ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ।